Tarn Taran police ਵੱਲੋਂ ਪਿੰਡ ਪੰਡੋਰੀ ਗੋਲਾ ਫਾਇਰਿੰਗ ਮਾਮਲੇ ਦੇ ਵਿੱਚ ਵਿਦੇਸ਼ੀ ਗੈਂਗਸਟਰ ਸੱਤਾ ਨੌਸ਼ਹਿਰਾ ਵਾਲੇ ਦੇ ਦੋ ਸਾਥੀ ਨੂੰ ਨਾਜਾਇਜ਼ ਹਥਿਆਰ ਸਮੇਤ ਕਾਬੂ ਕੀਤਾ ਗਿਆ। ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ Tarn Taran ਐਸਐਸਪੀ ਅਸ਼ਵਨੀ ਕਪੂਰ ਵੱਲੋਂ ਦੱਸਿਆ ਗਿਆ ਹੈ ਕਿ ਪਿਛਲੇ ਮਹੀਨੇ ਪਿੰਡ ਪੰਡੋਰੀ ਗੋਲਾ ਵਿਖੇ ਇੱਕ ਦੁਕਾਨ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਸੀ, ਜਿਸ ਦੌਰਾਨ ਦੁਕਾਨ ਦੇ ਵਿੱਚ ਲਗਾਏ ਗਏ ਸ਼ੀਸ਼ੇ ਟੁੱਟ ਗਏ ਸਨ ਅਤੇ ਦੁਕਾਨ ਮਾਲਕ ਖੁਦ ਬਚ ਗਿਆ ਸੀ। ਉੱਥੇ ਹੀ ਦੁਕਾਨ ਮਾਲਕ ਜਸਬੀਰ ਸਿੰਘ ਨੇ ਦੱਸਿਆ ਸੀ ਕਿ ਮੇਰੇ ਕੋਲ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਵੱਲੋਂ 10 ਲੱਖ ਰੁਪਏ ਅਤੇ ਕੁਝ ਸੋਨੇ ਦੀ ਮੰਗ ਕੀਤੀ ਗਈ ਸੀ। ਜਦੋਂ ਉਹਨਾਂ ਵੱਲੋਂ ਨਾ ਕੀਤੀ ਗਈ ਤਾਂ ਮੇਰੇ ਉੱਪਰ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਟੀਮਾਂ ਬਣਾ ਕੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਗਈ ਹੈ। ਪੁਲਿਸ ਮੁਲਾਜ਼ਮਾਂ ਵੱਲੋਂ ਦੱਸਿਆ ਗਿਆ ਹੈ ਕਿ ਇਸ ਮਾਮਲੇ ਦੇ ਵਿੱਚ ਦੋਸ਼ੀ ਉੱਪਰ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਮਾਨਯੋਗ ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ।
ਇਹ ਜਿਵੇਂ ਤੁਹਾਨੂੰ ਪਤਾ ਜੀ, 14 ਤਰੀਕ ਨੂੰ, 14/3 ਨੂੰ ਇੱਥੇ ਪੰਡੋਰੀ ਗੋਲਾ ਪਿੰਡ 'ਚ ਇੱਕ ਜਸਬੀਰ ਸਿੰਘ ਜਿਹੜਾ ਸੁਨਿਆਰਾ ਸੀਗਾ, ਉਹਦੇ ਉੱਤੇ ਫਾਇਰਿੰਗ ਹੋਈ ਸੀਗੀ ਦੁਪਹਿਰ ਦੇ ਟਾਈਮ। ਤੇ ਉਹ ਤੋਂ ਬਾਅਦ 'ਚ ਜਦੋਂ ਉਹਨਾਂ ਨੂੰ ਪਤਾ ਪੁੱਛਿਆ ਤੇ ਉਹ ਕਹਿੰਦੇ ਵੀ ਪਹਿਲੇ ਮੈਨੂੰ ਜੱਸਲ ਦਾ ਫੋਨ ਆਇਆ ਸੀਗਾ, ਫਿਰੌਤੀ ਵਾਸਤੇ ਪੈਸੇ ਮੰਗੇ ਸੀਗੇ 10 ਲੱਖ ਰੁਪਈਆ। ਉਸ ਤੋਂ ਬਾਅਦ ਫਿਰ ਸਤਨਾਮ ਸੱਤੇ ਦਾ ਫੋਨ ਆਇਆ ਸੀ ਨੌਸ਼ਹਿਰੇ ਵਾਲੇ ਦਾ ਕਿ 10 ਲੱਖ ਰੁਪਈਆ ਦਿਓ ਤੇ 10 ਤੋਲੇ ਗਹਿਣਾ ਦਿਓ, ਗਰੀਬ ਕੁੜੀਆਂ ਦੇ ਵਿਆਹ ਵੀ ਕਰਨੇ ਆ। ਤੇ ਉਹਨੇ ਮਨਾ ਕਰਤਾ, ਦਿੱਤੇ ਨਹੀਂ। ਤੇ ਉਸ ਤੋਂ ਬਾਅਦ ਉਹਨੇ ਜਿਹੜੇ ਆ ਦੋਸ਼ੀ ਅਸੀਂ ਫੜੇ ਆ, ਇਹਨਾਂ ਨੂੰ ਫੋਨ ਰਾਹੀਂ ਕਿਹਾ ਕਿ ਗੁਰਲਾਲ, ਜਿਹੜਾ ਪਹਿਲੇ 3 ਮਹੀਨੇ ਪਹਿਲੇ ਹੀ ਕੁਵੈਤ 'ਚ ਰਹਿ ਕੇ ਆਇਆ, ਤਿੰਨ ਚਾਰ ਉੱਥੇ ਜੀਸੀਬੀ ਵਗੈਰਾ ਚਲਾਉਂਦਾ ਰਿਹਾ 3 ਸਾਲ 4 ਸਾਲ, ਔਰ ਇਹਨੂੰ ਫੋਨ ਕੀਤਾ ਇਹਦੇ ਕਜ਼ਨ ਦੇ ਥਰੂ ਕਿ ਜਾ ਕੇ ਤੁਸੀਂ ਉੱਥੇ ਅਸੀਂ ਪੈਸੇ ਮੰਗੇ ਆ 10, ਤੇ ਉਹਨੂੰ ਜਾ ਕੇ ਉੱਥੇ ਗੋਲੀਆਂ ਮਾਰ ਕੇ ਆਓ, ਪੈਸੇ ਨਹੀਂ ਦਿੰਦਾ। ਉਹ ਇਹ ਚਾਰ ਜਣੇ ਸੀਗੇ, ਦੋ ਅਸੀਂ ਅਰੈਸਟ ਕਰ ਲਏ, ਗੁਰਲਾਲ ਇੱਕ ਨਰਾਜ। ਇਹ ਵੈਸੇ ਇਹਦਾ ਪਿੰਡ ਬਾਬੇ ਬਕਾਲੇ 'ਚ ਪੈਂਦਾ ਗੁਰਲਾਲ ਦਾ, ਲੇਕਿਨ ਇਹ ਆਪਣੇ ਨਾਨਕੇ ਪਿੰਡ ਵਰਪਾਲ ਰਹਿ ਰਿਹਾ। ਤੇ ਉਹ ਇਹ ਚਾਰ ਜਣੇ ਆਉਂਦੇ ਆ, ਦੋ ਜਣੇ ਬੈਕਅਪ ਤੇ ਰਹਿੰਦੇ ਤੇ ਦੋ ਜਣੇ ਮੋਟਰਸਾਈਕਲ ਤੇ ਜਾ ਕੇ ਜਿਹੜਾ ਉਹਦੀ ਦੁਕਾਨ ਤੇ ਫਾਇਰ ਕਰਕੇ ਆਉਂਦੇ।
ਸਰ, ਇਹਨਾਂ ਨੂੰ ਫੋਨ ਕਿਹਨੇ ਕੀਤਾ ਸੀ ਮਤਲਬ ਤੇ ਫਾਇਰਿੰਗ ਵਾਸਤੇ?
ਕੋਈ ਹਥਿਆਰ ਵਗੈਰਾ ਵੀ?
ਇਹਨਾਂ ਨੂੰ ਫੋਨ ਇਹਦਾ ਇੱਕ ਗੁਰਲਾਲ ਹੈ ਜੀ, ਇਹਦਾ ਕਜ਼ਨ ਹੈ ਉੱਥੇ ਬਾਹਰ, ਉਹਦੇ ਥਰੂ ਉਹ ਜੈਸਲ ਦੇ ਨਾਲ ਉਹਦਾ ਮੇਲ ਮਿਲਾਪ ਹੈਗਾ।
ਲੰਡਾ ਗਰੁੱਪ ਦੇ ਬੰਦੇ ਸਾਰੇ?
ਲੰਡਾ ਤਾਂ ਨਹੀਂ ਕਹਿ ਸਕਦੇ, ਸਤਨਾਮ ਸੱਤੇ ਦੇ ਨਾਲ ਜੁੜੇ ਤਾਂ ਹੋਏ ਆ, ਜੈਸਲ ਸੱਤਾ ਉਹ ਸਾਰਾ ਤੇ ਉਹਦੇ ਨਾਲ।
ਕੋਈ ਹਥਿਆਰ ਵਗੈਰਾ ਵੀ?
ਪਹਿਲਾਂ ਵੀ ਕਿਸੇ
ਹਥਿਆਰ ਵੀ ਕੋਈ ਬਰਾਮਦ ਹੈ ਸਰ?
ਮਾਮਲੇ ਮਾਮਲੇ ਦਰਜ ਹੈ?
ਪਹਿਲੇ ਹਜੇ ਤੱਕ ਤਾਂ ਕੁਛ ਨਹੀਂ, ਕਿਉਂਕਿ ਇਹਨੂੰ 3 ਮਹੀਨੇ ਹੀ ਹੋਏ ਆ ਆਏ ਨੂੰ ਗੁਰਲਾਲ ਨੂੰ। ਬਾਕੀ ਅਸੀਂ ਇੰਟਰੋਗੇਟ ਕਰਾਂਗੇ ਤਾਂ ਪਤਾ ਲੱਗ ਜਾਏਗਾ ਵੀ ਕੋਈ ਹੋਰ ਵੀ ਆ ਕੇ ਇਹਨੇ ਕੋਈ ਇੱਕ ਤਾਂ ਇਹਦੇ ਕੋਲੋਂ ਜੀ ਆਹ ਪਿਸਟਲ ਬਰਾਮਦ ਹੋਈ ਹੈ ਜਿਹੜੀ, ਤੇ ਇੱਕ ਇਹਦਾ ਹੈਗਾ ਫੋਨ ਹੈਗਾ, ਉਹ ਅਸੀਂ ਹਜੇ।
ਕੀ ਕੀ ਬਰਾਮਦਗੀ ਹੋਈ ਇਹਨਾਂ ਵਿੱਚੋਂ? ਗੋਲੀ ਇਸੇ ਪਿਸਟਲ ਨਾਲ ਚੱਲੀ ਸੀ?
ਬਿਲਕੁਲ ਜੀ, ਇਸੇ ਪਿਸਟਲ ਦੇ ਨਾਲ। ਇੱਕ ਹੋਰ ਨਹੀਂ, ਹੋਰ ਵੀ ਪਿਸਟਲ ਹੈਗੇ ਆ, ਇਹ ਤਾਂ ਇਹਦੇ ਕੋਲ ਰਿਕਵਰ ਹੋਇਆ।
ਬਟ ਜਿਹੜੀ ਹੈ ਉਸ ਦਿਨ ਫਾਇਰਿੰਗ ਹੋਈ ਹੈ, ਉਹ ਮੇਰੇ ਖਿਆਲ ਇਹ ਵੀ ਪਿਸਟਲ ਯੂਜ਼ ਹੋਈ ਹੈ, ਇੱਕ ਹੋਰ ਵੀ ਪਿਸਟਲ ਯੂਜ਼ ਹੋਈ ਹੈ, ਦੋ ਪਿਸਟਲ ਯੂਜ਼ ਹੋਏ।
ਜਿਹੜੇ ਮੋਟਰਸਾਈਕਲ ਤੇ ਫਾਇਰਿੰਗ ਕਰਨਾ ਉਹ ਬਰਾਮਦ ਹੋ ਗਿਆ?
ਨਹੀਂ, ਉਹ ਮੋਟਰਸਾਈਕਲ ਨਹੀਂ ਹਜੇ ਬਰਾਮਦ ਹੋਇਆ। ਹੁਣ ਰਿਮਾਂਡ ਲੈ ਕੇ ਇੰਟਰੋਗੇਸ਼ਨ ਕਰਾਂਗੇ ਤਾਂ ਬਾਕੀ ਹੋਰ ਜਿਹੜੀ ਰਿਕਵਰੀ।
ਇਹਨਾਂ ਦੀ ਕਿੱਦਾਂ ਗ੍ਰਿਫਤਾਰੀ ਕੀਤੀ ਸਰ?
ਇਹਨਾਂ ਦਾ ਜੀ ਸਾਡੀ ਟੀਮਸ ਤਾਂ ਲੱਗੀਆਂ ਹੀ ਹੋਈਆਂ ਸੀਗੀਆਂ ਤੇ ਉਹਦੇ ਚ ਜਦੋਂ ਅਸੀਂ ਕਰਦੇ ਕਰਦੇ ਇਹਨਾਂ ਤੱਕ ਪਹੁੰਚ ਗਏ ਕਿ ਹਾਂ, ਇਹ ਬੰਦੇ ਪਿਨ ਪੁਆਇੰਟ ਹੋ ਗਏ ਸਾਨੂੰ, ਤੇ ਕੁਝ ਪਤਾ ਲੱਗਿਆ ਸੀ ਵੀ ਐਨਡੀ ਉਂਡੀ ਦਾ ਵੀ ਕੰਮ ਕਰਦੇ ਆ ਇਹ, ਤਾਂ ਉਹਦੇ ਥਰੂ ਅਸੀਂ ਕੋਈ ਮੈਸੇਜ ਆਇਆ ਵੀ ਇੱਦਾਂ ਐਨਡੀ ਦਾ ਕੰਮ ਕਰਦੇ ਔਰ ਪਿਸਟਲ ਪੁਸਟਲ ਵੀ ਹੈਗਾ, ਤਾਂ ਸ਼ਾਇਦ ਇਹਨਾਂ ਨੇ ਕਿਤੇ ਥ੍ਰੈਟ 'ਚ ਗੋਲੀ ਗਾਲੀ ਵੀ ਚਲਾਈ ਹੈ, ਤਾਂ ਉਸ ਤੋਂ ਕਰਦੇ ਹੋਏ ਅਸੀਂ ਅੱਗੇ ਪਹੁੰਚ ਗਏ ਉਹਨਾਂ ਤੱਕ।
ਹੋਰ ਵੀ ਖੁਲਾਸੇ ਹੋਣ ਦੀ ਆਸ ਇਹਨਾਂ ਪਾਸੋਂ ਵੀ ਵੱਡੇ?
ਹਾਂਜੀ, ਉਹ ਇੰਟਰੋਗੇਸ਼ਨ ਤੇ ਪਤਾ ਲੱਗ ਜੂ। ਬਾਕੀ ਦੋ ਬੰਦੇ ਵੀ ਜਿਹੜੇ ਰਹਿੰਦੇ ਆ, ਉਹ ਵੀ ਜਦੋਂ ਫੜੇ ਜਾਣਗੇ, ਉਹ ਵੀ ਵਰਪਾਲ ਦੇ ਹੀ ਹੈਗੇ ਨੇ, ਪਿੰਡ ਦੇ ਹੀ।
ਕਿੰਨੀ ਕੁ ਉਮਰ ਹੈਗੀ ਨੌਜਵਾਨਾਂ ਦੀ?
ਇਹਨਾਂ ਦੀ ਕੋਈ ਜ਼ਿਆਦਾ ਨਹੀਂ ਜੀ, 25 ਤੋਂ 30 ਸਾਲ ਦੇ ਵਿੱਚ ਹੀ ਹੈ ਸਾਰੇ, 22 23 ਸਾਲ, 22 ਸਾਲ, 23 ਸਾਲ, 24 ਸਾਲ, 25 ਸਾਲ, ਇੰਨੇ ਕੋਈ।
ਓਕੇ।